ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਆਪਾਂ ਆਪਣੇ ਚੈਨਲ ਦੇ ਉੱਪਰ ਇੱਕ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹਾਂਗੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਦੇ ਕੰਮਾਂ ਦੇ ਲਈ ਫੋਨ ਆਉਂਦੇ ਨੇ ਵੀ ਕੋਈ ਤੁਹਾਡੇ ਏਰੀਆ ਦੇ ਵਿੱਚ ਆਹ ਚੀਜ਼ ਮਿਲ ਜੂ ਜਾਂ ਕੋਈ ਸੇਲ ਪਰਚੇਜ਼ ਬਾਰੇ ਫੋਨ ਆਉਂਦੇ ਰਹਿੰਦੇ ਨੇਗੇ। ਤੇ ਕਿਸਾਨ ਵੀਰੋ, ਆਪਾਂ ਹੁਣ ਆਪਣੇ ਚੈਨਲ ਦੇ ਉੱਪਰ ਬਿਲਕੁਲ ਫ੍ਰੀ ਤੁਹਾਡੀ ਐਡ ਕਰਾਂਗੇ। ਕਿਸੇ ਵੀ ਤਰੀਕੇ ਦੀ ਕੋਈ ਵੀ ਐਡ ਹੋਵੇ, ਆਪਾਂ ਬਿਲਕੁਲ ਫ੍ਰੀ ਕਰਾਂਗੇ। ਤੁਸੀਂ ਕੋਈ ਸੀਡ ਦਾ ਪ੍ਰਮੋਸ਼ਨ ਕਰਾਉਣਾ ਚਾਹੁੰਦੇ ਹੋ, ਕੋਈ ਦੁਕਾਨ ਦਾ ਪ੍ਰਮੋਸ਼ਨ ਕਰਾਉਣਾ ਚਾਹੁੰਦੇ ਹੋ, ਕੋਈ ਸੰਦ ਦਾ ਪ੍ਰਮੋਸ਼ਨ ਕਰਾਉਣਾ ਚਾਹੁੰਦੇ ਹੋ, ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇਕਰ ਚੈਨਲ ਦੇ ਉੱਪਰ ਤੁਸੀਂ ਐਡ ਪਾਉਣੀ ਚਾਹੁੰਦੇ ਹੋ ਤਾਂ ਬਿਲਕੁਲ ਫ੍ਰੀ ਤੁਹਾਡੀ ਐਡ ਆਪਾਂ ਪਾਵਾਂਗੇ। WhatsApp number ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਇਹਦੇ ਉੱਪਰ ਤੁਸੀਂ ਆਪਣੀ ਕੋਈ ਵੀ ਚੀਜ਼ ਆ ਜਿਹਦਾ ਜਾਂ ਖਰੀਦ ਵੇਚ ਕਰਨੀ ਆ ਤੁਸੀਂ ਨੇ ਜਾਂ ਕੋਈ ਪ੍ਰਮੋਸ਼ਨ ਕਰਨਾਗਾ, ਫੋਟੋ ਜਾਂ ਵੀਡੀਓ, ਤੁਸੀਂ ਆਪਾਂ ਨੂੰ WhatsApp ਦੇ ਉੱਪਰ ਪੂਰੀ ਡਿਟੇਲ ਦੇ ਨਾਲ ਸ਼ੇਅਰ ਕਰ ਦਿਓ। ਆਪਾਂ ਤੁਹਾਡੀ ਆਪਣੇ ਚੈਨਲ ਦੇ ਉੱਪਰ ਬਿਲਕੁਲ ਫ੍ਰੀ ਐਡ ਪਾਵਾਂਗੇ। ਕੋਈ ਕਿਸੇ ਤੋਂ ਆਪਾਂ ਪੈਸਾ ਨਹੀਂ ਲੈਣਾ, ਬਿਲਕੁਲ ਫ੍ਰੀ ਤੁਹਾਡੀ ਸੇਵਾ ਕਰਾਂਗੇ ਆਪਾਂ। ਤੇ ਇਸੇ ਤਰ੍ਹਾਂ ਕਿਸਾਨ ਵੀਰੋ, ਆਪਣੇ ਚੈਨਲ ਨੂੰ ਤੁਸੀਂ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਆਪਣੇ ਵੱਧ ਤੋਂ ਵੱਧ ਆਪਣੀ ਸਪੋਰਟ ਕਰਦੇ ਰਹੋ। ਆਪਣਾ WhatsApp number ਆ ਕਿਸਾਨ ਵੀਰੋ ਛਿਆਨਵੇਂ ਪੰਜ ਸੌ ਤੀਹ ਅੱਸੀ ਅੱਠ ਸੌ। ਇਹਦੇ ਉੱਪਰ ਤੁਸੀਂ ਆਪਣੀ ਜਿਸ ਵੀ ਚੀਜ਼ ਦਾ ਪ੍ਰਮੋਸ਼ਨ ਕਰਨਾ ਜਾਂ ਕੋਈ ਸੇਲ ਪਰਚੇਜ਼ ਦਾ ਕੰਮ ਕਰਨਾ, ਤੁਸੀਂ ਆਪਣੀ ਡਿਟੇਲ ਰਹਿਤ ਸਹਿਤ ਜਾਣਕਾਰੀ ਮੈਨੂੰ ਭੇਜ ਸਕਦੇ ਹੋ। ਧੰਨਵਾਦ।